ਬਟਾਲਾ ਦੇ ਡੇਰਾ ਬਾਬਾ ਨਾਨਕ ਵਿੱਚ ਮੰਗਲਵਾਰ ਨੂੰ ਦੋ ਨੌਜਵਾਨਾਂ ਦੀ ਮੌਤ ਤੋਂ ਬਾਅਦ ਕਰਫਿਊ ਵਰਗੇ ਹਾਲਾਤ ਨੇ। ਮੰਗਲਵਾਰ ਨੂੰ ਤੋੜਭੰਨ ਤੇ ਅਗਜ਼ਨੀ ਦੀਆਂ ਘਟਨਾਵਾਂ ਤੋਂ ਬਾਅਦ ਅੱਜ ਦੋਵਾਂ ਨੌਜਵਾਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸ਼ਹਿਰ ਦੇ ਬਾਜ਼ਾਰ ਅੱਜ ਮੁਕੰਮਲ ਬੰਦ ਰਹੇ। ਚੱਪੇ-ਚੱਪੇ ਤੇ ਪੁਲਿਸ ਤਾਇਨਾਤ ਹੈ। ਪੁਲਿਸ ਨੇ ਦੋਵਾਂ ਨੌਜਵਾਨਾਂ ਦੀ ਮੌਤ ਦੇ ਮਾਮਲੇ ਵਿੱਚ ਡਰਾਈਵਰ ਬਿੱਲਾ, ਠੇਕਿਆਂ ਦੇ ਇੰਚਾਰਜ ਨਿਰਮਲ ਸਿੰਘ ਰੰਧਾਵਾ, ਜਗਤਾਰ ਸਿੰਘ, ਅਮਨ ਤੇ ਸੁਰਜੀਤ ਸਿੰਘ ਸਮੇਤ 9 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ। ਇਹਨਾਂ ਵਿਰੁੱਧ ਧਾਰਾ 302, 427, 148 ਤੇ 149 ਤਹਿਤ ਕੇਸ ਦਰਜ ਕੀਤਾ ਗਿਆ ਹੈ।
ਜੀ ਰੇਡ ਪਾਰਟੀ ਬਣਾ ਕੇ ਨਾ ਵੱਖਰੇ ਵੱਖਰੇ ਮੁਲਜ਼ਮਾਂ ਦੇ ਰੇਡ ਕੀਤੀ ਜਾ ਰਹੀ ਆ। ਤੇ ਉਹ ਰਾਤ ਘਰ ਨਹੀਂ ਮਿਲੇ, ਸਵੇਰੇ ਫਿਰ ਦੁਬਾਰਾ ਰੇਡ ਪਾਰਟੀ ਬਣਾ ਕੇ ਗਈਆਂ ਹੋਈਆਂ ਇਸ ਟਾਈਮ, ਤੇ ਛੇਤੀ ਤੋਂ ਛੇਤੀ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਊਗਾ। ਉਹਨਾਂ 'ਚ 5 ਬੰਦੇ ਆਇਡੈਂਟੀਫਾਈ ਨੇ, 4 ਬੰਦੇ ਅਨਆਇਡੈਂਟੀਫਾਈ ਨੇ। ਇਹਨਾਂ ਦੇ ਮੁਲਜ਼ਮਾਂ ਦੇ ਫੜੇ ਹੋਣ ਤੇ ਇਹਨਾਂ ਦੀ ਪੁੱਛਗਿੱਛ 'ਚ ਫਿਰ ਸਾਹਮਣੇ ਆਊਗਾ ਵੀ ਕੌਣ ਬੰਦੇ ਹੋਰ ਨਾਲ ਸੀਗੇ।
ਲੋਕਾਂ ਦੀ ਮੰਗ ਹੈ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਅੱਜ ਵੀ ਉਸੇ ਰੋਜ਼ ਤੋਂ ਜਿੰਨਾ ਚਿਰ ਬੱਚੇ ਉਹ ਬੰਦੇ ਫੜੇ ਨਹੀਂ ਜਾਂਦੇ, ਜਿੰਨਾ ਚਿਰ ਓਨਾ ਚਿਰ ਬਾਜ਼ਾਰ ਬੰਦ ਹੋਣਾ ਚਾਹੀਦਾ। ਕਿਉਂ ਜਿੰਨਾ ਚਿਰ ਜਿਹੜੀ ਵਾਰਦਾਤ ਹੋਈ ਹੈ ਬਹੁਤ ਮਾੜੀ ਹੋਈ ਹੈ, ਇਹੋ ਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ ਅੱਗੋਂ ਤੋਂ। ਜਿਹੜੇ ਬੰਦੇ ਜਿਨ੍ਹਾਂ ਨੇ ਕੀਤਾ, ਜੋ ਵੀ ਕਾਰਾ ਕੀਤਾ, ਬਹੁਤ ਮਾੜਾ ਕੀਤਾ, ਉਹ ਜਿੰਨਾ ਚਿਰ ਬੰਦੇ ਫੜੇ ਨਹੀਂ ਜਾਂਦੇ ਉਸ ਰੋਜ਼ ਬਾਜ਼ਾਰ ਬੰਦ ਰਹੇਗਾ।
ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਇਹ ਬਾਜ਼ਾਰ ਟੋਟਲੀ ਬੰਦ ਰਹੂਗਾ। 26 ਦੇ ਪਰਚੇ ਦੇ ਵਿੱਚ ਆਪਾਂ ਹਰ ਇੱਕ ਦੇ, ਤੁਸੀਂ ਦੇਖਿਆ ਹੋਣਾ, ਮੋਸਟਲੀ ਪੁਲਿਸ ਇਦਾਂ ਕਰਦੀ ਆ, 26 ਦੇ ਪਰਚੇ ਦੇ ਵਿੱਚ ਘਰ ਘਰ ਜਾ ਕੇ ਜੋ ਵੀ ਉਹਨਾਂ ਨੂੰ ਮਿਲਦਾ ਆ, ਘਰ ਦਾ ਜੀ ਮਿਲਦਾ ਆ, ਉਹਨਾਂ ਨੂੰ ਚੱਕ ਕੇ ਸੁੱਟਦੀ ਆ ਜੀ। ਬੰਦੇ ਆਪਣੇ ਆਪ ਪੇਸ਼ ਹੁੰਦੇ ਆ। 302 ਦੇ ਪਰਚੇ ਦੇ ਵਿੱਚ ਐਡਾ ਵੱਡਾ ਕਾਰਾ ਕਰ ਦੇਣਾ, ਮੈਂ ਸਮਝਦਾ ਬਹੁਤ ਮਾੜੀ ਗੱਲ ਆ ਪੁਲਿਸ ਵਾਸਤੇ ਵੀ ਕਿ ਅਜੇ ਤੱਕ ਕੋਈ ਵੀ ਅਰੈਸਟ ਨਹੀਂ ਹੋਇਆ।
ਮੰਗਲਵਾਰ ਨੂੰ ਸ਼ਰਾਬ ਠੇਕੇਦਾਰ ਦੀ ਜੀਪ ਥੱਲੇ ਆ ਕੇ ਦੋ ਨੌਜਵਾਨਾਂ ਸੰਜੀਵ ਕੁਮਾਰ ਤੇ ਸੁਬੇਗ ਸਿੰਘ ਦੀ ਮੌਤ ਹੋ ਗਈ ਸੀ। ਲੋਕਾਂ ਨੇ ਠੇਕੇਦਾਰ ਤੇ ਜਾਣਬੁੱਝ ਕੇ ਨੌਜਵਾਨਾਂ ਨੂੰ ਮਾਰਨ ਦੇ ਇਲਜ਼ਾਮ ਲਾਏ। ਭੜਕੇ ਲੋਕਾਂ ਨੇ ਠੇਕੇਦਾਰ ਦੇ ਵਾਹਨਾਂ ਨੂੰ ਅੱਗ ਲਾ ਦਿੱਤੀ ਤੇ ਦੋ ਠੇਕਿਆਂ ਦੀ ਭੰਨਤੋੜ ਵੀ ਕੀਤੀ ਗਈ ਸੀ।